ਜਿਸ ਮਨੁੱਖ ਨੂੰ ਗੁਰੂ ਨੇ ਪਰਮਾਤਮਾ ਦਾ ਨਾਮ ਤਰੁੱਠ ਕੇ ਦੇ ਦਿੱਤਾ ਹੋਵੇ, ਅਸਲ ਵਿੱਚ ਉਸ ਦਾ ਜੀਵਨ ਹੀ ਪਵਿੱਤਰ ਹੁੰਦਾ ਹੈ ਅਤੇ ਅਜਿਹਾ ਮਨੁੱਖ ਪਰਮਾਤਮਾ ਰੂਪੀ ਸਰਮਾਏ ਦੇ ਨਾਲ ਧਨਾਢ ਹੋ ਜਾਂਦਾ ਹੈ। ਜੋ ਸਤਿਗੁਰੂ ਬਾਣੀ ਵਿੱਚ ਕਹਿੰਦੇ ਨੇ, ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਅਜਿਹਾ ਮਨੁੱਖ ਦੁਨੀਆ ਦੇ ਵਿੱਚ ਫਿਰ ਕੱਚਾ ਧਨ ਇਕੱਤਰਿਤ ਨਹੀਂ ਕਰਦਾ ਤੇ ਭਾਗਾਂ ਵਾਲਿਓ ਉਸ ਤੋਂ ਅਪਰਾਮ ਹੀ ਰਹਿਣ ਦਾ ਯਤਨ ਕਰਦਾ ਹੈ। ਜੋ ਸਤਿਗੁਰੂ ਗੁਰਬਾਣੀ ਵਿੱਚ ਕਹਿੰਦੇ ਨੇ ਕਿ ਕਾਚਾ ਧਨ ਸੰਚੈ ਮੂਰਖ ਗਵਾਰ, ਮਨਮੁਖ ਭੂਲੇ ਅੰਧ ਗਵਾਰ। ਇਹ ਜਿਹੜਾ ਕੱਚਾ ਧਨ ਹੈ, ਸਤਿਗੁਰੂ ਬਾਣੀ ਵਿੱਚ ਕਹਿੰਦੇ ਨੇ ਕਿ ਉਹ ਦੁਨੀਆ ਦੇ ਮੂਰਖ ਲੋਕ ਹੀ ਇਕੱਤਰਿਤ ਕਰਦੇ ਨੇ, ਪਰ ਜਿਨ੍ਹਾਂ ਨੂੰ ਸੋਝੀ ਆ ਜਾਂਦੀ ਹੈ, ਉਹ ਗੁਰੂ ਪਰਮਾਤਮਾ ਦੇ ਨਾਮ ਨੂੰ ਹੀ ਕੇਵਲ ਤੇ ਕੇਵਲ ਇਕੱਤਰਿਤ ਕਰਦੇ ਨੇ, ਕੱਚੇ ਧਨ ਨੂੰ ਇਕੱਠਾ ਨਹੀਂ ਕਦੇ ਕਰਦੇ।